ਭਾਨਾ ਸਿੱਧੂ ਦੇ ਹੱਕ ਦੇ ਵਿੱਚ ਆਮ ਆਦਮੀ ਪਾਰਟੀ ਦੀ ਵੱਡੀ ਵਰਕਰ, ਪਹਿਲੀ ਵਰਕਰ ਨਵਜੋਤ ਕੌਰ ਲੰਬੀ, ਜੋ ਪੁਰਾਣੀ ਵਰਕਰ ਆ, ਉਸਨੇ ਹੁਣ ਆਵਾਜ਼ ਬੁਲੰਦ ਕੀਤੀ ਹੈ। ਜੀ ਹਾਂ, Punjab ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਤੇ ਨਿਸ਼ਾਨੇ ਖੜੇ ਕੀਤੇ ਨੇ ਔਰ ਸਵਾਲ ਪੁੱਛਿਆ ਹੈ ਕਿ ਤੁਸੀਂ ਜਿਸ ਤਰੀਕੇ ਦੇ ਨਾਲ ਪਰਚੇ ਤੇ ਪਰਚਾ, ਪਰਚੇ ਤੇ ਪਰਚਾ ਭਾਨਾ ਸਿੱਧੂ ਦੇ ਪਰਿਵਾਰ ਤੇ ਉਹਨਾਂ ਦੇ ਚਾਹਣ ਵਾਲਿਆਂ ਤੇ ਪਾ ਰਹੇ ਹੋ, ਇਹ ਬੜੀ ਗੰਦੀ ਰਾਜਨੀਤੀ ਹੈ। ਤੇ ਦੱਸ ਦਈਏ ਕਿ ਕਿਸੇ ਟਾਈਮ ਨਵਜੋਤ ਕੌਰ ਲੰਬੀ Punjab ਦੇ ਵਿੱਚ ਹੋਕਾ ਦਿੰਦੀ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ ਨੂੰ ਲੈ ਕੇ, ਪਰ ਉਹੀ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਤੇ ਜੰਮ ਕੇ ਵਰੀ ਹੈ ਔਰ ਇਹ ਵੀ ਕਿਹਾ ਹੈ ਕਿ ਕਿਸੇ ਨੂੰ ਇੰਨਾ ਨਾ ਡਰਾਓ ਕਿ ਅਗਲਾ ਡਰਨੋਂ ਹੀ ਬੰਦ ਕਰ ਦੇਵੇ, ਅਗਲਾ ਡਰਨੋਂ ਹੀ ਜਿਹੜਾ ਡਰਨੋਂ ਹੀ ਘਟ ਜਾਵੇ, ਜਿਸ ਨੂੰ ਲੈ ਕੇ ਨਵਜੋਤ ਕੌਰ ਲੰਬੀ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਨਿਸ਼ਾਨੇ ਸਾਧੇ ਨੇ।
ਮੁੱਖ ਮੰਤਰੀ ਸਾਹਿਬ, ਕਿਸੇ ਨੂੰ ਇੰਨਾ ਵੀ ਨਾ ਡਰਾਓ ਕਿ ਡਰਨ ਵਾਲਾ ਡਰਨਾ ਹੀ ਛੱਡ ਦੇ। ਇਹ ਜਿਹੜਾ ਤੁਸੀਂ ਪਰਚਿਆਂ ਦਾ ਸਿਲਸਿਲਾ ਸ਼ੁਰੂ ਕੀਤਾ, ਪਹਿਲਾਂ ਬਾਈ ਭਾਨੇ ਸਿੱਧੂ ਨਾਲ ਧੱਕਾ ਕੀਤਾ, ਪਰਚੇ ਤੇ ਪਰਚਾ, ਪਰਚੇ ਤੇ ਪਰਚਾ। ਚਲੋ ਉਹ ਤਾਂ ਜੋ ਵੀ ਤੁਹਾਡੀ ਸਰਕਾਰ ਨੇ ਕੀਤਾ ਠੀਕ ਹੈ, ਪਰ ਤੁਸੀਂ ਤਾਂ ਉਸ ਤੋਂ ਅੱਗੇ ਵੱਧ ਗਏ। ਪਿੰਡ ਦੀ ਪੰਚਾਇਤ ਤੇ ਪਰਚਾ, ਡੇਢ ਸੌ ਲੋਕਾਂ ਤੇ ਪਰਚਾ, ਭਾਨੇ ਸਿੱਧੂ ਦੇ ਬਜ਼ੁਰਗ ਬਾਪੂ ਤੇ ਪਰਚਾ, ਉਹਨਾਂ ਦੀਆਂ ਭੈਣਾਂ ਤੇ ਪਰਚਾ। ਸਾਡੀਆਂ ਧੀਆਂ ਭੈਣਾਂ ਨੂੰ ਥਾਣਿਆਂ ਦੇ ਵਿੱਚ ਰੋਲ ਕੇ ਅਸੀਂ ਦੁਨੀਆ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਇਹ ਜਿਹੜਾ ਕੁਝ ਵੀ ਤੁਸੀਂ ਕੀਤਾ, ਇਸ ਨਾਲ ਤੁਹਾਡੀ ਇਮੇਜ ਕੋਈ ਬਹੁਤੀ ਚੰਗੀ ਨਹੀਂ ਹੋਈ, ਕੋਈ ਪੋਜ਼ਿਟਿਵ ਇਮੇਜ ਨਹੀਂ ਬਣੀ, ਸਗੋਂ ਲੋਕਾਂ ਦੇ ਵਿੱਚ ਤੁਹਾਡੀ ਨੈਗੇਟਿਵ ਇਮੇਜ ਹੀ ਬਣੀ ਆ। ਸੋ ਇਹਨਾਂ ਗੱਲਾਂ ਵੱਲ ਤੁਹਾਨੂੰ ਧਿਆਨ ਦੇਣ ਦੀ ਲੋੜ ਹੈ। ਬਾਕੀ ਅਸੀਂ ਤਾਂ ਤੁਹਾਨੂੰ ਅਪੀਲ ਹੀ ਕਰ ਸਕਦੇ ਹਾਂ, ਤੁਸੀਂ ਸਾਡੇ ਤੋਂ ਵੱਧ ਸਮਝਦਾਰ ਹੋ, ਤੁਸੀਂ Punjab ਦੇ ਮੁੱਖ ਮੰਤਰੀ ਹੋ, ਇਸ ਸਾਰੀਆਂ ਗੱਲਾਂ ਦੇ ਵੱਲ ਧਿਆਨ ਦਿਓ। ਧੰਨਵਾਦ।
ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਲਗਾਤਾਰ ਘੇਰਿਆ ਜਾ ਰਿਹਾ ਵਿਰੋਧੀ ਪਾਰਟੀਆਂ ਵੱਲੋਂ, ਅਕਾਲੀ ਦਲ, ਕਾਂਗਰਸ ਵੱਲੋਂ ਤਮਾਮ ਪਾਰਟੀਆਂ ਮੁੱਖ ਮੰਤਰੀ ਭਗਵੰਤ ਮਾਨ ਦਾ ਵਿਰੋਧ ਕਰ ਰਹੀਆਂ ਨੇ, ਭਾਨਾ ਸਿੱਧੂ ਦੇ ਹੱਕ ਵਿੱਚ ਉੱਤਰ ਵੀ ਰਹੀਆਂ ਨੇ। ਪਰ ਉੱਥੇ ਹੀ ਇਹ ਵੱਡੀ ਵਰਕਰ ਹੈ ਆਮ ਆਦਮੀ ਪਾਰਟੀ ਦੀ। ਕਿਸੇ ਟਾਈਮ ਇਸ ਦੇ ਵੱਲੋਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਆਉਣ ਦੇ ਲਈ ਜਿਹੜਾ ਪ੍ਰਚਾਰ ਕੀਤਾ ਜਾਂਦਾ ਸੀ, ਪਰ ਹੁਣ ਇਹੀ ਆਮ ਆਦਮੀ ਪਾਰਟੀ ਦੀ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਦੀ ਨਿਖੇਧੀ ਕਰ ਰਹੀ ਹੈ ਨਵਜੋਤ ਕੌਰ ਲੰਬੀ ਤੇ ਲੱਖਾ ਸਿਧਾਣਾ ਭਾਨਾ ਸਿੱਧੂ ਦੇ ਪਰਿਵਾਰ ਤੇ ਜਿਹੜੇ ਪਰਚੇ ਹੋਏ ਨੇ ਉਹਨਾਂ ਦਾ ਵੀ ਜੰਮ ਕੇ ਵਿਰੋਧ ਕੀਤਾ ਹੈ। ਦੱਸ ਦਈਏ ਕਿ ਨਵਜੋਤ ਕੌਰ ਲੰਬੀ ਲਗਾਤਾਰ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਪ੍ਰਚਾਰ ਕਰ ਰਹੀ ਹੈ ਆਮ ਆਦਮੀ ਪਾਰਟੀ ਦਾ, ਫੇਰ ਕਿਸੇ ਨਾ ਕਿਸੇ ਤਰੀਕੇ ਨਾਲ ਟੁੱਟ ਜਾਂਦੀ ਹੈ, ਪਰ ਹੁਣ ਇਸ ਦੇ ਵੱਲੋਂ ਜਿਹੜਾ ਵਿਰੋਧ ਕੀਤਾ ਜਾ ਰਿਹਾ ਹੈ। ਤਾਂ ਉੱਥੇ ਇੱਕ ਇਹ ਵੀ ਵੱਡੀ ਗੱਲ ਹੈ ਕਿ ਦਸ ਫਰਵਰੀ ਅੱਜ ਭਾਨਾ ਸਿੱਧੂ ਦੀ ਰਿਹਾਈ ਹੋਵੇਗੀ। ਦੇਖਣਾ ਹੋਵੇਗਾ ਕਿ ਪੰਜ ਵਜੇ ਤੱਕ ਰਿਹਾਈ ਹੋਵੇਗੀ ਜਾਂ ਫਿਰ ਲੱਖਾ ਸਿਧਾਣਾ ਜਾਂ ਭਾਨਾ ਸਿੱਧੂ ਦੇ ਚਾਹਣ ਵਾਲੇ ਅਗਲਾ ਜਿਹੜਾ ਰਣਨੀਤੀ ਹੈ ਕੀ ਉਲੀਕਦੇ ਨੇ ਜਾਂ ਫਿਰ ਕੀ ਵੱਡਾ ਐਲਾਨ ਕਰਦੇ ਨੇ।